ਇੰਡੀਆ ਦੇ ਉੱਪਰ ਪਹਿਲੇ ਪੱਚੀ ਪਰਸੈਂਟ ਟੈਰਿਫ ਲਗਾਇਆ ਗਿਆ ਤੇ ਹੁਣ ਪੱਚੀ percent as a penalty tariff ਲਗਾਇਆ ਗਿਆ।
ਹੂੰ ਜੀ।
ਇਹ ਜਿਹੜਾ ਸੈਕੰਡ ਟਾਈਮ ਪੱਚੀ ਲਗਾਇਆ ਗਿਆ, ਇਹ ਸਤਾਈ ਅਗਸਤ ਤੋਂ ਐਪਲੀਕੇਬਲ ਹੋਏਗਾ।
ਹੂੰ
ਇੰਡਸਟਰੀ ਦੇ ਲਈ ਇਹ ਬਹੁਤ ਬੜਾ ਚੈਲੰਜ ਹੈ ਇਹਨੂੰ ਫੇਸ ਕਰਨਾ, ਕਿਉਂਕਿ ਆਪਾਂ ਬਹੁਤ ਹੀ ਕੰਪੀਟੀਟਿਵ ਦੁਨੀਆ ਦੇ ਵਿੱਚ ਇਸ ਵੇਲੇ ਕੰਮ ਕਰ ਰਹੇ ਹਾਂ।
ਹੂੰ ਬਿਲਕੁਲ।
ਮਿਸਟਰ ਡੋਨਲਡ ਟਰੰਪ ਨੂੰ ਇਹ ਕਿ ਜੀ ਸਾਡਾ ਟ੍ਰੇਡ ਜਿਹੜਾ ਇੰਬੈਲੈਂਸ ਹੈ, ਉਹ ਬਹੁਤ ਵੱਡਾ ਹੈ ਤੇ ਸਾਡਾ ਜਿਹੜਾ ਟ੍ਰੇਡ ਡੈਫਿਸਿਟ ਹੈ ਹਿੰਦੁਸਤਾਨ ਦੇ ਨਾਲ ਵੱਧਦਾ ਜਾ ਰਿਹਾ ਹੈ।
ਹੂੰ ਸਰ, ਇੰਨੀ ਗੱਲ ਤਾਂ ਸਾਫ਼ ਹੈ ਕਿ ਭਾਰਤੀ ਇੰਡਸਟਰੀ ਨੂੰ ਤਾਂ ਢਾਹ ਜ਼ਰੂਰ ਲੱਗੇਗੀ। ਅ, ਕੀ ਅਮਰੀਕਾ ਨੂੰ ਵੀ ਕੋਈ ਇਫੈਕਟ ਪਏਗਾ? ਅਮਰੀਕਾ ਦੀ ਇੰਡਸਟਰੀ ਨੂੰ ਵੀ ਕੋਈ ਇਫੈਕਟ ਪਏਗਾ? ਕਿਉਂਕਿ ਅ, ਜੋ ਰਾਅ ਮਟੀਰੀਅਲ ਜਾਂ ਜੋ ਕੋਈ ਐਂਡ ਪ੍ਰੋਡਕਟ ਉਹ ਇੱਥੋਂ ਲੈ ਕੇ ਜਾ ਰਹੇ ਨੇ, ਉੱਥੇ ਸੇਲ ਕਰ ਰਹੇ ਨੇ ਬਹੁਤ ਲੰਬੇ ਅਰਸੇ ਤੋਂ, ਇੱਕ ਉਹ ਹੈਬਿਟ ਵੀ ਪੈ ਜਾਂਦੀ ਹੈ। ਤਾਂ ਤੁਹਾਨੂੰ ਲੱਗਦਾ ਕਿ ਅਮਰੀਕਨ ਇੰਡਸਟਰੀ ਨੂੰ ਵੀ ਕੋਈ ਫਰਕ ਪਏਗਾ?
ਬਿਲਕੁਲ ਫਰਕ ਪਏਗਾ ਜੀ। ਦੇਖੋ, ਜਿਹੜੀ ਸਪਲਾਈ ਚੇਨ ਮੈਨੇਜਮੈਂਟ ਹੈ, it's very important part of the total manufacturing.
ਹੂੰ ਹੂੰ
ਅਗਰ ਸਪਲਾਈ ਚੇਨ ਇੱਕ ਵਾਰ ਟੁੱਟ ਜਾਂਦੀ ਹੈ, ਨਈ ਸਪਲਾਈ ਚੇਨ ਬਿਲਡ ਕਰਨ ਨੂੰ, ਉਹਦੇ ਉੱਪਰ ਟਰਸਟ ਕਰਨ ਨੂੰ, ਉਹਦੀ ਰਿਲਾਇਬਿਲਟੀ ਬਣਾਉਣ ਨੂੰ ਬਹੁਤ ਟਾਈਮ ਲੱਗਦਾ ਹੈ।
ਹੂੰ ਹੂੰ
ਕਿ ਅਗਰ ਇਹ ਟੈਰਿਫਸ ਲਗਾਉਣਗੇ ਇੰਨੇ ਜ਼ਿਆਦਾ ਤੇ ਉਹ ਪ੍ਰੋਡਕਟਸ ਮਹਿੰਗੀਆਂ ਹੋਣੀਆਂ ਲਾਜ਼ਮੀ ਉੱਥੇ, ਤੇ ਜਦੋਂ ਮਹਿੰਗੀਆਂ ਹੋਣਗੀਆਂ ਤਾਂ ਨੈਚੁਰਲੀ ਉੱਥੇ ਵੀ ਇਨਫਲੇਸ਼ਨ ਹੋਏਗਾ, USA 'ਚ ਦਿੱਕਤ ਆਏਗੀ।
ਹੂੰ ਹੂੰ ਬਿਲਕੁਲ। ਹੂੰ ਹੂੰ
People may not say very openly today, although I know U S A ਦੇ ਵਿੱਚ ਜਿਹੜੇ ਬਹੁਤ ਸਾਰੇ ਰਾਈਟਰਸ ਹੈਗੇ ਆ, ਉਹ ਲਿਖ ਰਹੇ ਹੈ ਕਿ it's not a good policy, it will give rise to the inflation in the country.
ਹੂੰ ਜੀ
Even some people are challenging.
Jan Hetaishi, T R P नहीं भरोसा आपका।
ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਭਾਰਤ ਦੇ ਨਾਲ ਟੈਰਿਫ ਵਾਰ ਸ਼ੁਰੂ ਕਰ ਦਿੱਤਾ ਗਿਆ। ਪੱਚੀ ਫੀਸਦ ਟੈਰਿਫ ਜਿਹੜਾ ਉਹ ਵਧਾ ਦਿੱਤਾ ਗਿਆ, ਯਾਨੀ ਪਹਿਲਾਂ ਪੱਚੀ ਫੀਸਦ ਸੀ ਤੇ ਪੱਚੀ ਫੀਸਦ ਵਧਾਉਣ ਤੋਂ ਬਾਅਦ ਪੰਜਾਹ ਫੀਸਦ ਇਹ ਟੈਰਿਫ ਜਿਹੜਾ ਉਹ ਲੱਗ ਚੁੱਕਿਆ। ਤਾਂ ਜੇਕਰ ਹੁਣ ਇੰਡਸਟਰੀ ਦੀ ਗੱਲ ਕਰੀਏ, ਖਾਸ ਤੌਰ ਤੇ ਲੁਧਿਆਣਾ ਦੀ ਗੱਲ ਕਰੀਏ, ਤਾਂ ਲੁਧਿਆਣਾ ਦੀ ਇੰਡਸਟਰੀ ਦਾ ਪੂਰੀ ਦੁਨੀਆ ਭਰ ਦੇ ਵਿੱਚ ਨਾਮ ਹੈ, ਚਾਹੇ ਉਹ ਟੈਕਸਟਾਈਲ ਹੋਵੇ, ਸਾਈਕਲ ਇੰਡਸਟਰੀ ਹੋਵੇ ਜਾਂ ਹੋਰ ਆਟੋਮੋਬਾਈਲ ਇੰਡਸਟਰੀ ਹੋਵੇ, ਤਾਂ ਲੁਧਿਆਣਾ ਦੀ ਇੰਡਸਟਰੀ ਦਾ ਪੂਰੇ ਦੁਨੀਆ ਭਰ ਦੇ ਵਿੱਚ ਨਾਮ ਹੈ। ਤੇ ਲੁਧਿਆਣੇ ਤੋਂ ਵੀ ਬਹੁਤ ਸਾਰਾ ਇੰਪੋਰਟ, ਪੰਜਾਬ ਦੀਆਂ ਇੰਡਸਟਰੀਆਂ ਤੋਂ ਇੰਪੋਰਟ ਬਹੁਤ ਸਾਰਾ ਅ, ਅਮਰੀਕਾ ਦੇ ਵਿੱਚ ਵੀ ਹੁੰਦਾ ਸੀ, ਜਿਸ ਤੋਂ ਬਾਅਦ ਹੁਣ ਉਦਯੋਗਪਤੀ ਜਿਹੜੇ ਨੇ ਉਹ ਫਿਕਰਮੰਦ ਵੀ ਹੋ ਗਏ ਨੇ, ਕਿਉਂਕਿ ਜਿਹੜੇ ਉਹਨਾਂ ਦੇ ਆਰਡਰ ਸੀਗੇ ਉਹ ਕਈ ਹੋਲਡ ਤੇ ਵੀ ਚਲੇ ਗਏ ਨੇ ਤੇ ਕਈ ਕੈਨਸਲ ਵੀ ਹੋ ਰਹੇ ਨੇ। ਤਾਂ ਇਸ ਦਾ ਇੰਪੈਕਟ ਇੰਡਸਟਰੀ ਤੇ ਕੀ ਪਏਗਾ, ਇਸ ਦੀ ਚਰਚਾ ਕਰਾਂਗੇ। ਸਾਡੇ ਨਾਲ ਅ, ਅ, ਬਹੁਤ ਇੱਕ ਰਿਸਪੈਕਟਫੁਲ ਅਤੇ ਬਹੁਤ ਨੌਲੇਜੇਬਲ ਪਰਸਨ ਸਾਡੇ ਨਾਲ ਮੌਜੂਦ ਨੇ, ਜੋ ਇੰਟਰਨੈਸ਼ਨਲ ਬਿਜ਼ਨਸ ਰਿਲੇਸ਼ਨਸ ਨੂੰ ਬਹੁਤ ਲੰਬੇ ਸਮੇਂ ਤੋਂ ਚੰਗੀ ਤਰ੍ਹਾਂ ਬਰੀਕੀ ਦੇ ਨਾਲ ਸਮਝ ਵੀ ਰਹੇ ਨੇ, ਕੰਮ ਵੀ ਕਰ ਰਹੇ ਨੇ। ਸਾਡੇ ਨਾਲ ਵਿਨੋਦ ਕੁਮਾਰ ਅ, ਗੋਇਲ ਜੀ ਮੌਜੂਦ ਨੇ, ਜੋ ਐਲਐਮਏ ਦੇ ਫਾਰਮਰ ਪ੍ਰੈਜ਼ੀਡੈਂਟ ਵੀ ਰਹੇ ਨੇ। ਗੱਲਬਾਤ ਕਰਦੇ ਹਾਂ। ਸਰ, ਬਹੁਤ ਲੰਬੇ ਅਰਸੇ ਦਾ ਤੁਹਾਡਾ ਐਕਸਪੀਰੀਅੰਸ ਰਿਹਾ ਇੰਟਰਨੈਸ਼ਨਲ ਰਿਲੇਸ਼ਨਸ ਦੇ ਵਿੱਚ ਬਿਜ਼ਨਸ ਕਰਨ ਦਾ ਜਾਂ ਸਟ੍ਰੈਟਜੀਜ਼ ਬਣਾਉਣ ਦਾ ਜਾਂ ਕਰਨ ਦਾ। ਅ, ਇਹ ਜੋ ਕਰੰਟਲੀ ਟੈਰਿਫ ਵਾਰ ਚੱਲ ਰਹੀ ਹੈ, ਅ, ਜਿਹੜਾ ਟੈਰਿਫ ਪੱਚੀ ਫੀਸਦ ਸੀਗਾ ਉਹ ਹੁਣ ਪੰਜਾਹ ਫੀਸਦ ਕਰ ਦਿੱਤਾ ਗਿਆ, ਇਸ ਦਾ ਇੰਪੈਕਟ ਇੰਡਸਟਰੀ ਤੇ ਕਿੰਨਾ ਕੁ ਅ, ਪੈ ਰਿਹਾ, ਕਿੰਨਾ ਕੁ ਇੰਡਸਟਰੀ ਵਾਲੇ ਜਿਹੜਾ ਪਰੇਸ਼ਾਨ ਹੋ ਰਹੇ ਨੇ, ਕਿੰਨਾ ਕੁ ਉਹ ਇਸ ਸਮੇਂ ਟੈਨਸ਼ਨ ਦੇ ਵਿੱਚ ਨੇ?
ਦੇਖੋ ਜੀ, ਇਹ ਬੜਾ ਅਨਫੋਰਚੂਨੇਟ ਹੈ ਕਿ ਇੰਡੀਆ ਨੂੰ ਸਿੰਗਲ ਆਊਟ ਕਰਕੇ ਤੇ ਇੰਡੀਆ ਦੇ ਉੱਪਰ ਪਹਿਲੇ ਪੱਚੀ ਪਰਸੈਂਟ ਟੈਰਿਫ ਲਗਾਇਆ ਗਿਆ ਤੇ ਹੁਣ ਪੱਚੀ percent as a penalty tariff ਲਗਾਇਆ ਗਿਆ।
ਹੂੰ ਜੀ।
ਇਹ ਜਿਹੜਾ ਸੈਕੰਡ ਟਾਈਮ ਪੱਚੀ ਲਗਾਇਆ ਗਿਆ, ਇਹ ਸਤਾਈ ਅਗਸਤ ਤੋਂ ਐਪਲੀਕੇਬਲ ਹੋਏਗਾ।
ਹੂੰ
ਇੰਡਸਟਰੀ ਦੇ ਲਈ ਇਹ ਬਹੁਤ ਬੜਾ ਚੈਲੰਜ ਹੈ ਇਹਨੂੰ ਫੇਸ ਕਰਨਾ, ਕਿਉਂਕਿ ਆਪਾਂ ਬਹੁਤ ਹੀ ਕੰਪੀਟੀਟਿਵ ਦੁਨੀਆ ਦੇ ਵਿੱਚ ਇਸ ਵੇਲੇ ਕੰਮ ਕਰ ਰਹੇ ਹਾਂ।
ਹੂੰ ਬਿਲਕੁਲ।
ਔਰ ਬਾਕੀ ਜਿਹੜੇ ਦੇਸ਼ ਨੇ, ਚਾਹੇ ਉਹ ਵੀਅਤਨਾਮ ਹੈ, ਬੰਗਲਾਦੇਸ਼ ਹੈ, ਪਾਕਿਸਤਾਨ ਹੈ ਜਾਂ ਬਾਕੀ ਹੋਰ ਕੰਟਰੀਜ਼ ਨੇ, ਉਹਨਾਂ ਦੇ ਉੱਪਰ ਜਿਹੜਾ ਰਿਲੇਟਿਵ ਟੈਕਸ ਹੈ ਜਾਂ ਟੈਰਿਫ ਹੈ, ਉਹ ਬਹੁਤ ਘੱਟ ਹੈ।
ਹੂੰ
ਤੇ ਉਹਦੀ ਵਜ੍ਹਾ ਦੇ ਨਾਲ ਸਾਡੀ ਜਿਹੜੀ ਇੰਡਸਟਰੀ ਹੈ, ਇਹਨਾਂ ਦੀ ਕੰਪੀਟੀਟਿਵਨੈਸ ਤਾਂ ਡੈਫੀਨਿਟਲੀ ਇਫੈਕਟ ਹੋਏਗੀ। ਜਿਹੜੇ ਲੋਕ ਸਾਡੇ ਤੋਂ ਪ੍ਰੋਡਕਟ ਲੈ ਕੇ ਉੱਥੇ ਅਮਰੀਕਾ ਜਾਣਗੇ ਤੇ ਨੈਚੁਰਲੀ ਉਹਨਾਂ ਨੂੰ ਲੈਂਡਡ ਕਾਸਟ ਜ਼ਿਆਦਾ ਪਏਗੀ because of higher tax, ਤੇ ਉਹ ਉੱਥੇ ਖੁਦ ਇਨਕੰਪੀਟੀਟਿਵ ਜਦੋਂ ਹੋਣਗੇ ਤਾਂ ਨੈਚੁਰਲੀ ਉਹ ਸਾਡੇ ਤੋਂ ਬਾਏ ਕਰਨਾ ਪਸੰਦ ਨਹੀਂ ਕਰਨਗੇ।
ਹੂੰ ਹੂੰ
ਇਨਫੈਕਟ ਤੁਸੀਂ ਠੀਕ ਹੈ ਕਿ ਬਹੁਤ ਸਾਰੇ ਜਿਹੜੇ ਆਰਡਰ ਨੇ, ਲੋਕਾਂ ਨੇ ਪਹਿਲਾਂ ਹੀ ਪਲੇਸ ਕੀਤੇ ਹੋਏ ਸੀ, ਤੇ ਉਹ ਬਹੁਤ ਸਾਰੇ ਕਸਟਮਰਸ ਨੇ ਅਮਰੀਕਾ ਤੋਂ ਜਾਂ ਤਾਂ ਔਨ ਹੋਲਡ ਕਰਵਾਤੇ ਹੈਗੇ ਜਾਂ ਬਹੁਤ ਸਾਰੇ ਆਰਡਰਸ ਦੇ ਬਾਰੇ ਇਹ ਕਿਹਾ ਕਿ ਜੀ ਅਸੀਂ ਪ੍ਰਾਈਸ ਰੀਨੈਗੋਸ਼ੀਏਟ ਕਰਾਂਗੇ, ਤੁਹਾਨੂੰ ਬਾਅਦ ਵਿੱਚ ਦੱਸਾਂਗੇ ਕਦੋਂ ਅਸੀਂ ਇੰਪੋਰਟ ਕਰਨਾ।
ਜੀ। ਹੂੰ ਹੂੰ
ਤੇ ਅਗਰ ਇੰਡੀਅਨ ਮਿਲ ਨੂੰ ਇਹ ਪ੍ਰਾਈਸ ਘਟਾਣੇ ਪੈਂਦੇ ਹੈਗੇ ਤਾਂ it's a very difficult situation for them, ਕਿਉਂਕਿ ਇਹਦਾ ਜਿਹੜਾ ਡਾਇਰੈਕਟ ਸੰਬੰਧ ਹੈ ਉਹ ਕਾਸਟ ਦੇ ਨਾਲ ਹੈ।
ਹੂੰ ਬਿਲਕੁਲ।
ਇੰਨਾ ਕਦੇ ਮਾਰਜਨ ਨਹੀਂ ਹੁੰਦਾ ਕਿਸੇ ਵੀ ਮਿਲ ਦੇ ਕੋਲੇ ਕਿ ਇੰਨੀ ਕਾਸਟ ਘਟਾ ਦੇ ਕਿ ਪੰਜਾਹ ਪਰਸੈਂਟ ਔਰ ਵੀਹ ਪਰਸੈਂਟ ਦੇ ਟੈਰਿਫ ਨਾਲ ਦਾ ਜਿਹੜਾ ਡਿਫਰੈਂਸ ਹੈ ਉਸ ਨੂੰ ਕੰਪੀਟ ਕਰ ਸਕੇ।
ਹੂੰ ਹੂੰ
ਸੋ ਇੱਕ ਤਾਂ ਗੱਲ ਪੱਕੀ ਹੈ ਕਿ ਅਗਰ ਇਹ ਟੈਰਿਫ ਐਗਜ਼ਿਸਟ ਕਰਦਾ ਹੈ ਔਰ ਚੱਲੇਗਾ ਤੇ ਉਹਦੀ ਵਜ੍ਹਾ ਦੇ ਨਾਲ ਇੰਡੀਅਨ ਇੰਡਸਟਰੀ ਜਿਹੜੀ ਹੈ ਉਹ ਇਨਕੰਪੀਟੀਟਿਵ ਹੋਏਗੀ, ਇੰਡੀਆ ਦੇ ਐਕਸਪੋਰਟ ਨੂੰ ਬੜੀ ਵੱਡੀ ਹਿੱਟ ਆਏਗੀ ਅਮਰੀਕਾ ਦੇ ਦੇਸ਼ ਦੇ ਵਿੱਚ।
ਹੂੰ ਜੀ।
ਔਰ ਅਮਰੀਕਾ,
ਇਸ ਸਮੇਂ ਸਰ ਜੇ ਭਾਰਤ ਤੇ ਅਮਰੀਕਾ ਦੇ ਵਿਚਕਾਰ ਗੱਲ ਕਰੀਏ, ਕਿੰਨੇ ਕੁ ਪਰਸੈਂਟ ਜਿਹੜਾ ਐਕਸਪੋਰਟ ਆ ਉਹ ਭਾਰਤ ਤੋਂ ਅਮਰੀਕਾ ਦੇ ਵਿੱਚ ਹੋ ਰਿਹਾ?
ਦੇਖੋ, ਇੰਡੀਆ ਦਾ ਜਿਹੜਾ ਸ਼ੇਅਰ ਹੈਗਾ ਟੋਟਲ ਐਕਸਪੋਰਟ ਦੇ ਵਿੱਚ, ਇੰਡੀਆ ਦਾ ਜਿਹੜਾ ਟੋਟਲ ਐਕਸਪੋਰਟ ਹੈ ਇਸ ਵੇਲੇ ਰਫਲੀ ਅੱਠ ਸੌ ਪੱਚੀ ਬਿਲੀਅਨ ਡਾਲਰ ਦੇ ਕਰੀਬ ਹੈ, ਅਗਰ ਆਪਾਂ ਲਾਸਟ ਈਅਰ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਦੇਖੀਏ ਉਹਦੇ ਵਿੱਚੋਂ ਰਫਲੀ ਚਾਰ ਸੌ ਪੈਂਤੀ ਬਿਲੀਅਨ ਡਾਲਰ ਜਿਹੜਾ ਹੈਗਾ ਉਹ ਮਰਚੈਂਡਾਈਜ਼ ਦਾ ਐਕਸਪੋਰਟ ਹੈ ਔਰ ਰਫਲੀ ਤਿੰਨ ਸੌ ਪਚਾਸੀ ਤਿੰਨ ਸੌ ਨੱਬੇ ਬਿਲੀਅਨ ਡਾਲਰ ਦੇ ਕਰੀਬ ਸਰਵਿਸ ਦਾ ਐਕਸਪੋਰਟ ਹੈ।
ਠੀਕ ਹੈ। ਹੂੰ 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 ਠੀਕ ਹੈ।
ਇਸ ਟੋਟਲ ਐਕਸਪੋਰਟ ਦੇ ਵਿੱਚੋਂ ਤਕਰੀਬਨ ਅਠਾਰਾਂ ਪਰਸੈਂਟ ਐਕਸਪੋਰਟ ਇੰਡੀਆ ਦਾ ਇਕੱਲੇ ਅਮਰੀਕਾ ਨੂੰ ਹੁੰਦਾ ਹੈ।
ਠੀਕ ਹੈ।
ਔਰ ਅਮਰੀਕਾ ਤੋਂ ਜਿਹੜਾ ਅਸੀਂ ਇੰਪੋਰਟ ਕਰਦੇ ਹਾਂ ਉਹ ਤਕਰੀਬਨ ਸਵਾ ਛੇ ਸਾਢੇ ਛੇ ਪਰਸੈਂਟ ਹੈ।
ਹੂੰ
ਇੱਕ ਤਾਂ ਬਹੁਤ ਬੜੀ ਤਕਲੀਫ ਖਾਸ ਤੌਰ ਤੇ ਮਿਸਟਰ ਡੋਨਲਡ ਟਰੰਪ ਨੂੰ ਇਹ ਕਿ ਜੀ ਸਾਡਾ ਟ੍ਰੇਡ ਜਿਹੜਾ ਇੰਬੈਲੈਂਸ ਹੈ ਉਹ ਬਹੁਤ ਵੱਡਾ ਹੈ ਤੇ ਸਾਡਾ ਜਿਹੜਾ ਟ੍ਰੇਡ ਡੈਫਿਸਿਟ ਹੈ ਹਿੰਦੁਸਤਾਨ ਦੇ ਨਾਲ ਵੱਧਦਾ ਜਾ ਰਿਹਾ ਹੈ।
ਹੂੰ ਹੂੰ
ਦੂਸਰੀ ਚੀਜ਼ ਉਹਨਾਂ ਦੀ ਮਨਸ਼ਾ ਹੈ ਕਿ ਜੀ ਜਿਹੜੀ ਐਗਰੀਕਲਚਰਲ ਪ੍ਰੋਡਕਟਸ ਹੈਗੀਆਂ ਉਹਨਾਂ ਨੂੰ ਹਿੰਦੁਸਤਾਨ 'ਚ ਐਕਸਪੋਰਟ ਕੀਤਾ ਜਾਵੇ।
ਹੂੰ
ਉਹਦਾ ਜਿਹੜਾ ਡਾਇਰੈਕਟ ਹਿੱਟ ਹੁੰਦਾ ਉਹ ਸਾਡੇ ਫਾਰਮਰਸ ਨੂੰ ਹੁੰਦਾ ਹੈ।
ਬਿਲਕੁਲ।
ਉਹ ਤੁਸੀਂ ਦੇਖਿਆ ਹੋਣਾ ਹੈ ਕਿ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਜਾਂ ਬਾਕੀ ਲੋਕਾਂ ਨੇ ਵੀ ਕਿਹਾ ਸੀ ਆਪਣੇ ਐਗਰੀਕਲਚਰ ਸੈਕਟਰ ਨੂੰ ਹਿੱਟ ਨਹੀਂ ਕਰਵਾ ਸਕਦੇ।
ਹੂੰ
ਪ੍ਰਾਈਮ ਮਿਨਿਸਟਰ ਸਾਹਿਬ ਨੇ ਤਾਂ ਇੱਥੋਂ ਤੱਕ ਕਿਹਾ ਕਿ ਅਗਰ ਮੇਰਾ ਪਰਸਨਲ ਨੁਕਸਾਨ ਵੀ ਇਹਦੀ ਵਜ੍ਹਾ ਨਾਲ ਕੋਈ ਹੁੰਦਾ ਹੈ ਤਾਂ even then I am prepared to take that loss, but we cannot compromise with the welfare of the farmers ਜਾਂ ਜਿਹੜੇ ਸਾਡੇ ਮਛੁਆਰੇ ਹੁੰਦੇ ਹੈਗੇ ਆ, ਉਹਨਾਂ ਦੇ ਵੈਲਫੇਅਰ ਦੇ ਨਾਲ ਅਸੀਂ ਇਹ ਖਿਲਵਾੜ ਨਹੀਂ ਕਰ ਸਕਦੇ ਹੈਗੇ ਤੇ ਅਸੀਂ ਜੋ ਕੁਝ ਵੀ ਕਰ ਸਕਦੇ ਹਾਂ ਕਰਾਂਗੇ ਅਸੀਂ ਇੰਡੀਅਨ ਇੰਡਸਟਰੀ ਨੂੰ ਕੰਪੀਟੀਟਿਵ ਕਰਨ ਦੇ ਲਈ।
ਹੂੰ ਹੂੰ ਜੀ। ਹੂੰ
ਤੇ ਮੈਂ ਸਮਝਦਾ ਕਿ ਜਿਹੜਾ ਇੱਕ ਮੇਕ ਇਨ ਇੰਡੀਆ ਅਸੀਂ ਚਲਾਇਆ ਸੀ ਨਾਰਾ ਤੇ ਉਹਦੇ ਉੱਪਰ ਕੰਮ ਵੀ ਕੀਤਾ, ਉਹ ਇਸ ਟਾਈਮ ਦੇ ਉੱਪਰ ਮੈਕਸਿਮਮ ਰੈਲੇਵੈਂਟ ਹੈ ਕਿ ਅਸੀਂ ਆਪਣੇ ਆਪ ਨੂੰ ਮੇਕ ਇਨ ਇੰਡੀਆ ਜਿਹੜਾ ਹੈਗਾ ਉਹਨੂੰ ਪ੍ਰਾਇੋਰਟੀ ਦੇ ਕੇ ਆਪਣੇ ਆਪ ਨੂੰ ਅਸੀਂ ਅੱਛੇ ਕੰਪੀਟੀਟਿਵ ਬਣਾਈਏ ਔਰ ਜਿਹੜੀਆਂ ਪ੍ਰੋਡਕਟ ਸਾਡੇ ਇੱਥੇ ਬਣ ਸਕਦੇ ਬਣਾ ਕੇ ਅਸੀਂ ਇੱਥੇ ਆਪ ਯੂਜ਼ ਕਰੀਏ, ਐਕਸਪੋਰਟ ਕਰੀਏ, ਲੇਕਿਨ ਉਹਨਾਂ 'ਚ ਸਾਡੀ ਮਹਾਰਤ ਹੋਣੀ ਚਾਹੀਦੀ ਤੇ ਕਿਉਂਕਿ ਅੱਜ ਵੀ ਅਸੀਂ ਕਾਸਟ ਕੰਪੀਟੀਟਿਵ ਨਹੀਂ ਹਾਂ ਦੁਨੀਆ ਦੇ ਮੁਕਾਬਲੇ, ਤੇ ਉਹਨੂੰ ਅਸੀਂ ਅਗਰ ਠੀਕ ਕਰਦੇ ਹਾਂ, ਇਹ ਜਿਹੜੇ ਚੈਲੰਜ ਹੈ ਇਹਨੂੰ ਆਪਾਂ ਨੂੰ ਓਪਰਚੁਨਿਟੀ ਕਨਵਰਟ ਕਰਨਾ ਉਹ ਆਪਣੇ ਹੱਥ 'ਤੇ ਹੈ।
ਬਿਲਕੁਲ। ਹੂੰ ਜੀ ਹੂੰ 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 ਜੀ। ਹੂੰ ਹੂੰ ਜੀ।
ਲੇਕਿਨ ਇਹ ਕਿਸੇ ਸਿੰਗਲ ਆਦਮੀ ਦਾ ਕੰਮ ਨਹੀਂ। ਅਗਰ ਕੋਈ ਕਹੇ ਕਿ ਸਿਰਫ ਗਵਰਨਮੈਂਟ ਕਰਦੇ ਇਸ ਨੂੰ, government can do policy framework, government can give some incentive, government can encourage in the industry, government can bring about policies which can help people to you know work more strongly on this.
ਹੂੰ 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 ਹੂੰ
ਲੇਕਿਨ ਜਿਹੜਾ ਜ਼ਿਆਦਾਤਰ ਕੰਮ ਹੈ ਉਹ ਇੰਡਸਟਰੀ ਨੂੰ ਖੁਦ ਹੀ ਨਾਲ ਕਰਨਾ ਪਏਗਾ।
ਜੀ।
ਇਹ ਅਗਰ ਦੋਨੋਂ ਇਕੱਠੇ ਮਿਲ ਕੇ ਕੰਮ ਕਰਾਂਗੇ, ਔਰ ਮੈਂ ਸਮਝਦਾ ਕਿ ਇੰਡੀਆ ਦੇ ਲਈ ਇੱਕ ਇਹ ਬਹੁਤ ਬੜੀ ਅਪਰਚੂਨਿਟੀ ਵੀ ਹੈ।
ਹੂੰ ਹੂੰ
ਕਈ ਵਾਰੀ ਇਹ ਹੁੰਦਾ ਕਿ ਬਲੈਸਿੰਗ ਇਨ ਡਿਸਗਾਈਜ਼ ਹੁੰਦੀ ਹੈ ਕੋਈ ਚੀਜ਼, ਕਿ ਅੱਜ ਆਪਾਂ ਨੂੰ ਇਸ ਜਿਹੜਾ ਮੌਕਾ ਹੈ ਇਸ ਨੂੰ ਮਹਿਸੂਸ ਕਰਨਾ ਪੈ ਰਿਹਾ, ਆਪਾਂ ਇਹਦੀ ਅੱਜ ਮਹਿਸੂਸ ਕਰ ਰਹੇ ਹਾਂ, ਲੇਕਿਨ ਇਹਨੂੰ ਠੀਕ ਕਰਨ ਦੇ ਲਈ ਇਹ ਵੀ ਇੰਪੋਰਟੈਂਟ ਹੈ ਕਿ ਅਸੀਂ ਬਾਕੀ ਐਕਸ਼ਨ ਜਿਹੜੇ ਅਸੀਂ ਬੜੇ ਹੁਣ ਤੱਕ ਸਲੋ ਲੈਂਦੇ ਰਹੇ ਹਾਂ, ਅਸੀਂ ਦੁਨੀਆ ਦੇ ਨਾਲ ਆਪਣਾ ਪੇਸ ਨਹੀਂ ਰੱਖ ਪਾਏ, ਅਸੀਂ ਕੰਪੀਟੀਟਿਵ ਨਹੀਂ ਹੋ ਪਾਏ, ਅਸੀਂ ਉਸ ਕੰਪੀਟੀਟਿਵਨੈਸ ਨੂੰ ਇੰਪਰੂਵ ਕਰੀਏ, ਆਪਣੀ ਪ੍ਰੋਡਕਟ ਦੀ ਕੁਆਲਿਟੀ ਨੂੰ ਅਪਗ੍ਰੇਡ ਕਰੀਏ, ਆਪਣੀ ਜਿਹੜੀ ਪ੍ਰੋਡਕਟਸ ਹੈਗੀਆਂ ਉਹਨਾਂ 'ਚ ਇਨੋਵੇਸ਼ਨ ਬੈਟਰ ਲੈ ਕੇ ਆਈਏ ਔਰ ਜਿਹੜੀਆਂ ਹਾਈ ਕੁਆਲਿਟੀ ਪ੍ਰੋਡਕਟਸ ਉਹ ਬਣਾਈਏ ਔਰ ਅਸੀਂ ਆਪਣੀ ਮਾਰਕੀਟ ਡਾਈਵਰਸਿਫਿਕੇਸ਼ਨ ਕਰੀਏ।
ਹੂੰ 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 ਬਿਲਕੁਲ। ਹੂੰ ਹੂੰ ਹੂੰ
ਜਿਹੜਾ ਸਾਡਾ ਅਠਾਰਾਂ ਪਰਸੈਂਟ ਡਿਪੈਂਡੈਂਸ ਹੈ ਇਕੱਲੇ ਅਮਰੀਕਾ ਦੇ ਉੱਪਰ ਐਕਸਪੋਰਟ ਦੇ ਲਈ, ਅਸੀਂ ਉਹਨੂੰ ਡਿਸਪਰਸ ਕਰੀਏ, ਉਸ ਨੂੰ ਅਸੀਂ ਅਠਾਰਾਂ ਤੋਂ ਘਟਾ ਕੇ ਪੰਦਰਾਂ ਤੇ ਲੈ ਕੇ ਆਈਏ, ਬਾਰਾਂ ਤੇ ਲੈ ਕੇ ਆਈਏ, ਦਸ ਤੇ ਲੈ ਕੇ ਆਈਏ।
ਬਿਲਕੁਲ। ਹੂੰ ਹੂੰ
ਜਿਹੜੀਆਂ ਮਾਰਕੀਟਸ ਹੈਗੀਆਂ ਉਹ ਅਵੇਲੇਬਲ ਹੈ ਅੱਜ। ਦੇਖੋ, ਯੂ ਏ ਈ ਬਹੁਤ ਬੜੀ ਮਾਰਕੀਟ ਹੈ, ਜਿਹੜੇ ਤੇ ਈਸਟਰਨ ਬਲੌਕ ਕੰਟਰੀ ਆ ਉੱਥੇ ਬੜੀ ਮਾਰਕੀਟ ਹੈਗੀਆਂ, ਯੂਰਪ ਦੇ ਵਿੱਚ ਬਹੁਤ ਬੜੀ ਮਾਰਕੀਟ ਹੈਗੀ ਆ, ਉੱਥੇ ਸਾਨੂੰ ਆਪਣੀ ਅਟੈਂਸ਼ਨ ਲਗਾਉਣੀ ਪਏਗੀ, ਆਪਾਂ ਉੱਥੇ ਆਪਣੀ ਮਾਰਕੀਟ ਡਾਈਵਰਸੀਫਾਈ ਕਰੀਏ ਔਰ ਗਵਰਨਮੈਂਟ ਪਾਲਿਸੀ ਫਰੇਮਵਰਕ ਦੇ ਗਵਰਨਮੈਂਟ ਇਨਸੈਂਟੀਵਾਈਜ਼ ਕਰੇ ਕਿ ਜੀ ਅਗਰ ਆਪ ਤੁਸੀਂ ਯੂਰਪ ਨੂੰ ਐਕਸਪੋਰਟ ਕਰੋਗੇ ਜਾਂ ਬਾਕੀ ਜਿਹੜੀਆਂ ਸਾਡੀਆਂ ਟਾਰਗੇਟ ਮਾਰਕੀਟਸ ਹੈ ਜਿੱਥੇ ਆਪਣਾ ਅਸੀਂ ਵਧਾ ਸਕਦੇ ਹਾਂ ਪੋਰਸ਼ਨ, ਤੇ ਉੱਥੇ ਅਸੀਂ ਇਨਸੈਂਟੀਵਾਈਜ਼ ਕਰਦੇ ਹਾਂ, ਤੁਹਾਨੂੰ ਐਕਸਟਰਾ ਐਫਰਟ ਮਿਲੇਗੀ, ਮਾਰਕੀਟ ਪ੍ਰਮੋਸ਼ਨ ਦੇ ਲਈ ਤੁਹਾਨੂੰ ਅਸੀਂ ਸਪੋਰਟ ਕਰਾਂਗੇ, ਤੁਹਾਨੂੰ ਅਸੀਂ ਪ੍ਰੋਡਕਟ ਦੀ ਕੁਆਲਿਟੀ ਇਨੋਵੇਟ ਕਰਨ ਦੇ ਲਈ ਆਰ ਐਂਡ ਡੀ ਵਿੱਚ ਹੈਲਪ ਕਰਾਂਗੇ।
ਹੂੰ ਬਿਲਕੁਲ। ਹੂੰ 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 ਜੀ ਬਿਲਕੁਲ। ਹਾਂ ਹੂੰ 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 ਸਰ, ਇੰਨੀ ਗੱਲ ਤਾਂ ਸਾਫ਼ ਹੈ ਕਿ ਭਾਰਤੀ ਇੰਡਸਟਰੀ ਨੂੰ ਤਾਂ ਢਾਹ ਜ਼ਰੂਰ ਲੱਗੇਗੀ।
ਇਹ ਜਿਹੜੀਆਂ ਸਕੀਮ ਹੈਗੀਆਂ ਇਸ ਤਰ੍ਹਾਂ ਦੀਆਂ ਸਰਕਾਰ ਤੋਂ।
ਕੀ ਅਮਰੀਕਾ ਨੂੰ ਵੀ ਕੋਈ ਇਫੈਕਟ ਪਏਗਾ? ਅਮਰੀਕਾ ਦੀ ਇੰਡਸਟਰੀ ਨੂੰ ਵੀ ਕੋਈ ਇਫੈਕਟ ਪਏਗਾ? ਕਿਉਂਕਿ ਜੋ ਰਾਅ ਮਟੀਰੀਅਲ ਜਾਂ ਜੋ ਕੋਈ ਐਂਡ ਪ੍ਰੋਡਕਟ ਉਹ ਇੱਥੋਂ ਲੈ ਕੇ ਜਾ ਰਹੇ ਨੇ, ਉੱਥੇ ਸੇਲ ਕਰ ਰਹੇ ਨੇ ਬਹੁਤ ਲੰਬੇ ਅਰਸੇ ਤੋਂ, ਇੱਕ ਉਹ ਹੈਬਿਟ ਵੀ ਪੈ ਜਾਂਦੀ ਹੈ। ਤਾਂ ਤੁਹਾਨੂੰ ਲੱਗਦਾ ਕਿ ਅਮਰੀਕਨ ਇੰਡਸਟਰੀ ਨੂੰ ਵੀ ਕੋਈ ਫਰਕ ਪਏਗਾ?
ਬਿਲਕੁਲ ਫਰਕ ਪਏਗਾ ਜੀ। ਦੇਖੋ, ਜਿਹੜੀ ਸਪਲਾਈ ਚੇਨ ਮੈਨੇਜਮੈਂਟ ਹੈ, it's very important part of the total manufacturing.
ਹੂੰ ਹੂੰ
ਅਗਰ ਸਪਲਾਈ ਚੇਨ ਇੱਕ ਵਾਰ ਟੁੱਟ ਜਾਂਦੀ ਹੈ, ਨਈ ਸਪਲਾਈ ਚੇਨ ਬਿਲਡ ਕਰਨ ਨੂੰ, ਉਹਦੇ ਉੱਪਰ ਟਰਸਟ ਕਰਨ ਨੂੰ, ਉਹਦੀ ਰਿਲਾਇਬਿਲਟੀ ਬਣਾਉਣ ਨੂੰ ਬਹੁਤ ਟਾਈਮ ਲੱਗਦਾ ਹੈ।
ਹੂੰ ਹੂੰ
ਮੇਰਾ ਆਪਣਾ ਐਕਸਪੀਰੀਅੰਸ ਹੈ ਕਿ ਕਈ ਵਾਰੀ ਅੱਛੀ ਸਪਲਾਈ ਚੇਨ ਬਣਾਉਣ ਦੇ ਲਈ ਤਿੰਨ ਤੋਂ ਪੰਜ ਸਾਲ ਦਾ ਟਾਈਮ ਵੀ ਲੱਗ ਜਾਂਦਾ ਕਿਸੇ ਨੂੰ।
ਹੂੰ ਬਿਲਕੁਲ।
ਅਗਰ ਆਪਾਂ ਜਾਪਾਨ ਦੇ ਵਿੱਚ ਦੇਖੀਏ, ਜੈਪਨੀਜ਼ ਜਿਹੜੇ ਹੈਗੇ ਆ ਉਹ ਕਿਸੇ ਬੰਦੇ ਨੂੰ ਸਪਲਾਇਰ ਔਨ ਬੋਰਡ ਕਰਨ ਤੋਂ ਬਾਅਦ ਤੋਂ ਬਾਅਦ ਦੀ ਗੱਲ ਹੈ, ਉਸ ਤੋਂ ਪਹਿਲਾਂ ਹੀ ਡੇਢ ਡੇਢ ਦੋ ਦੋ ਸਾਲ ਲਗਾ ਦਿੰਦੇ ਆ।
ਹੂੰ ਅੱਛਾ।
ਉਸ ਤੋਂ ਬਾਅਦ ਵੀ ਉਹਨਾਂ ਦਾ ਨਾਲ ਜਿਹੜਾ ਉਹਨਾਂ ਦਾ ਕੌਨਫੀਡੈਂਸ ਬਿਲਡ ਕਰਦੇ ਕਰਦੇ ਟਾਈਮ ਲੱਗਦਾ ਤੇ ਤਿੰਨ ਤੋਂ ਪੰਜ ਸਾਲ ਇੱਕ ਮਾਮੂਲੀ ਜਿਹਾ ਟਾਈਮ ਹੈ।
ਹੂੰ
ਸੇਮ ਯੂਰਪ ਦੇ ਵਿੱਚ ਵੀ ਹੈ ਕਿ ਬਹੁਤ ਅੱਛੇ ਅੱਛੇ ਜਿਹੜੇ ਬਾਇਰ ਹੈ, they don't give you entry that easy.
Okay.
ਤੇ ਤੁਹਾਨੂੰ ਬਹੁਤ ਅੱਛੀ ਮਿਹਨਤ ਕਰਨੀ ਪੈਂਦੀ ਹੈ, ਸਪਲਾਈ ਚੇਨ ਨੂੰ ਰੀਡੂ ਕਰਨਾ ਪੈਂਦਾ ਹੈ। Same is true of America.
ਹੂੰ
ਅਗਰ U S A the industry ਨੂੰ ਕੋਈ ਨਵੇਂ ਆਪਣੇ ਸਪਲਾਈ ਚੇਨ ਬਣਾਉਣੇ ਪੈਂਦੇ ਹੈ, ਤੇ they will also feel the same difficulty.
ਹੂੰ ਹੂੰ ਹੂੰ
ਦੂਸਰੀ ਕਿ ਅਗਰ ਇਹ ਟੈਰਿਫਸ ਲਗਾਉਣਗੇ ਇੰਨੇ ਜ਼ਿਆਦਾ ਤੇ ਉਹ ਪ੍ਰੋਡਕਟਸ ਮਹਿੰਗੀਆਂ ਹੋਣੀਆਂ ਲਾਜ਼ਮੀ ਉੱਥੇ, ਤੇ ਜਦੋਂ ਮਹਿੰਗੀਆਂ ਹੋਣਗੀਆਂ ਤਾਂ ਨੈਚੁਰਲੀ ਉੱਥੇ ਵੀ ਇਨਫਲੇਸ਼ਨ ਹੋ ਜਾਏਗਾ, U S ਏ 'ਚ ਦਿੱਕਤ ਆਏਗੀ।
ਹੂੰ ਹੂੰ ਬਿਲਕੁਲ। ਹੂੰ ਹੂੰ
People may not say very openly today, although I know U S A ਦੇ ਵਿੱਚ ਜਿਹੜੇ ਬਹੁਤ ਸਾਰੇ ਰਾਈਟਰਸ ਹੈਗੇ ਆ, ਉਹ ਲਿਖ ਰਹੇ ਹੈ ਕਿ it's not a good policy, it will give rise to the inflation in the country.
ਹੂੰ ਜੀ
Even some people are challenging ਕਿ ਜੋ ਮਿਸਟਰ ਟਰੰਪ ਨੇ ਇਹ ਕੀਤਾ ਹੈ, ਇਲੀਗਲ ਨਹੀਂ ਹੈ, ਕਨਸਟੀਟਿਊਸ਼ਨਲ ਅਥਾਰਟੀ ਨਹੀਂ ਉਹਨਾਂ ਕੋਲੇ।
ਹੂੰ
ਉਹ ਕਹਿ ਰਹੇ ਕਿ ਜਿਹੜੀਆਂ ਇਕਨੋਮਿਕ ਐਮਰਜੈਂਸੀ ਦੇ ਵਿੱਚ ਪਾਵਰ ਹੁੰਦੀ ਹੈ, ਉਹਨਾਂ ਨੂੰ ਯੂਜ਼ ਕਰਕੇ ਉਹਨਾਂ ਨੇ ਕਿਹਾ ਕਿ ਮੈਂ ਇਹਨੂੰ ਲਗਾ ਰਿਹਾ, ਲੇਕਿਨ ਉਹ ਕਹਿੰਦੇ ਕਿ ਉਸ ਲਾਅ ਦੇ ਵਿੱਚ ਟੈਰਿਫ ਦਾ ਤਾਂ ਨਾਮ ਹੀ ਨਹੀਂ ਹੈਗਾ।
ਹੂੰ
ਤੇ ਉਹ ਕਹਿੰਦੇ ਕਿ ਵੀ are very doubtful ਕਿ ਵੀ ਇਹ ਜਿਹੜੀਆਂ ਇਹਨਾਂ ਨੇ ਟੈਰਿਫ ਲਗਾਈਆਂ ਕਿ whether they are constitutionally correct or not, and many people are saying that they are being challenged in the court and there is good possibility that the courts may dismiss that.
ਹੂੰ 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 ਸਭ ਤੋਂ ਵੱਧ ਅਹ, ਨੁਕਸਾਨ ਉਹ ਕਿਹੜੀ ਇੰਡਸਟਰੀ ਨੂੰ ਹੋਊਗਾ ਇੰਡੀਆ ਦੇ ਵਿੱਚ? ਕਿਉਂਕਿ ਬਹੁਤ ਸਾਰੀਆਂ ਇੰਡਸਟਰੀਜ਼ ਨੇ, ਅਮ, ਅਹ, ਹਰੇਕ ਪ੍ਰਕਾਰ ਦੀ ਇੰਡਸਟਰੀ ਹੈ, ਸਭ ਤੋਂ ਵੱਧ ਨੁਕਸਾਨ ਕਿਹਨੂੰ ਹੋਏਗਾ?
ਦੇਖੋ ਜੀ, ਮੈਂ ਸਮਝਦਾ ਕਿ ਜਿਹੜੀਆਂ ਇੰਡੀਆ ਦੀ ਇੰਡਸਟਰੀ ਦੇ ਨਾਲ ਸਫਰ ਕਰਨਗੀਆਂ ਮੇਨਲੀ ਜਿਸ ਤਰ੍ਹਾਂ ਜੈਮਸ ਐਂਡ ਜੁਐਲਰੀ ਹੈ, textiles of course, because lot of garment export takes place, ਤੇ ਟਾਵਲਸ, ਬੈੱਡ ਸ਼ੀਟਸ, ਹੋਮ ਲਿਨਨ ਤੇ ਹੋਮ ਟੈਕਸਟਾਈਲ, ਇਹਨਾਂ ਦੀ ਬਹੁਤ ਵੱਡੀ ਮਾਰਕੀਟ ਹੈ U S A 'ਚ।
ਹੂੰ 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 ਹੂੰ
In fact, it is one of the largest market in the world.
Okay.
ਤੇ ਪੂਰਾ ਯੂਰਪ ਇੱਕ ਪਾਸੇ ਤੇ ਇਕੱਲਾ ਅਮਰੀਕਾ ਇੱਕ ਪਾਸੇ, ਤੇ ਬਹੁਤ ਬੜੀ ਮਾਰਕੀਟ ਹੈ।
ਹੂੰ
ਤੇ ਟੈਕਸਟਾਈਲ ਨੂੰ ਇਹਦਾ ਇਫੈਕਟ ਆ ਸਕਦਾ ਹੈ, ਲੈਦਰ ਨੂੰ ਆ ਸਕਦਾ ਇੰਪੈਕਟ, ਆਟੋ ਕੰਪੋਨੈਂਟਸ ਨੂੰ, ਪਾਰਟਸ ਨੂੰ ਆ ਸਕਦਾ ਹੈ, ਦੂਸਰਾ ਮਸ਼ੀਨਰੀ ਦੇ ਉੱਪਰ ਇਸ ਚੀਜ਼ ਦਾ ਇੰਪੈਕਟ ਆ ਸਕਦਾ ਹੈ।
ਹੂੰ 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 ਹੂੰ
ਸੋ ਦੇਖੋ, ਇੰਪੈਕਟ ਤਾਂ ਇਹਦਾ ਹਰ ਇੱਕ ਇੰਡਸਟਰੀ ਜਿਸ ਦੇ ਉੱਪਰ ਇਹ ਟੈਰਿਫ ਐਪਲੀਕੇਬਲ ਹੋਏਗਾ, ਇੰਪੈਕਟ ਤਾਂ ਹਰ ਇੱਕ ਦੇ ਉੱਪਰ ਆਏਗਾ।
ਹੂੰ
ਕਿ ਤੁਸੀਂ ਇੱਕ ਆਲਮੋਸਟ ਲੋ ਲੈਵਲ ਦੇ ਟੈਰਿਫ ਤੋਂ ਪੰਜਾਹ ਪਰਸੈਂਟ ਟੈਰਿਫ ਦੇ ਵਿੱਚ ਅਗਰ ਆ ਜਾਂਦੇ ਹੋ ਔਰ ਫਿਰ ਇਸ ਤੋਂ ਬਾਅਦ ਥ੍ਰੈਟ ਮਿਲ ਰਹੀ ਹੈ ਕਿ if you do not stop your import of oil from Russia, ਤੇ ਇਹ ਟੈਰਿਫ ਅਸੀਂ ਹੋਰ ਵਧਾ ਦਿਆਂਗੇ।
ਹੂੰ ਹੂੰ Russia.
ਅੱਜ ਇਹ ਵੀ ਟਰੰਪ ਸਾਹਿਬ ਥ੍ਰੈਟਨ ਕਰ ਰਹੇ ਹੈਗੇ ਹੈ ਕਿ ਜੀ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਇੰਡੀਅਨ ਨੂੰ ਮਿਲ ਹੀ ਨਹੀਂ ਸਕਦਾ ਹੈਗਾ।
ਹੂੰ
This is not fair. You cannot bully people, people like this.
ਹੂੰ
After all, India is also the fourth largest economy of the world.
ਬਿਲਕੁਲ। ਹੂੰ
So uh, it cannot take this kind of threats like this.
ਹੂੰ ਹੂੰ ਜੇ ਸਰ ਇਦਾਂ ਹੀ ਇਹ ਐਗਜ਼ਿਸਟ ਕਰਦੇ ਰਹੇ ਟੈਰਿਫਸ, ਲੱਗਦਾ ਕਿ ਇੰਡੀਆ ਤੋਂ ਇਲਾਵਾ ਕਿਸੇ ਹੋਰ ਕੰਟਰੀ ਨੂੰ ਫਾਇਦਾ ਹੋ ਸਕਦਾ? ਜਿਸ ਤਰ੍ਹਾਂ ਪਾਕਿਸਤਾਨ ਦੀ ਗੱਲ ਕਰੀਏ ਜਾਂ ਬੰਗਲਾਦੇਸ਼ ਦੀ ਅਸੀਂ ਗੱਲ ਕਰੀਏ ਜਾਂ ਟੈਕਸਟਾਈਲ ਦੇ ਵਿੱਚ ਵੀਅਤਨਾਮ ਦੀ ਗੱਲ ਕਰੀਏ, ਚਾਈਨਾ ਦੀ ਗੱਲ ਕਰੀਏ, ਤਾਂ ਉਹ ਇੰਡਸ ਉੱਥੇ ਦੀਆਂ ਇੰਡਸਟਰੀਜ਼ ਨੂੰ ਜ਼ਿਆਦਾ ਫਾਇਦਾ ਹੋ ਸਕਦਾ।
Obviously ਫਾਇਦਾ ਹੋਏਗਾ, because ਜਿਹੜੀਆਂ ਕੰਟਰੀ ਦੇ ਉੱਪਰ ਲੋ ਟੈਰਿਫ ਹੋਏਗਾ, ਉਹਨਾਂ ਦੀਆਂ ਪ੍ਰੋਡਕਟਸ ਚੀਪਰ ਹੋਣਗੀਆਂ on landed cost basis.
ਹੂੰ ਹੂੰ
Obviously ਜਿਹੜੇ ਬਾਇਰ ਹੋਣਗੇ U S A ਦੇ, they would prefer to go to those countries or those suppliers who are subjected to uh, lower tariff.
ਹੂੰ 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 ਹੂੰ
But ਮੇਰੀ ਮ, ਇੱਕ ਬੜੀ ਪੋਜ਼ਿਟਿਵ ਸੋਚ ਇਸ ਦੇ ਬਾਰੇ ਕਿ I don't think these tariffs will remain at such a high level only for India.
ਹੂੰ
Uh, sooner or later, I think uh, uh, things will change. Indian government will be able to uh, negotiate with them.
ਹੂੰ
And I see that now uh, on this occasion, I am also thinking that over a period of time, the government of India must try to enter into more and more free trade, uh, I mean, uh, uh, foreign and trade agreements.
ਹੂੰ
Uh, they must enter into ਤਾਂ ਕਿ ਐਟਲੀਸਟ ਇਹੋ ਜਿਹੀਆਂ ਜਿਹੜੀ ਸਿਚੁਏਸ਼ਨਸ ਹੈ, ਉਹ ਸਾਡੇ ਕੋਲੇ ਬਾਰ-ਬਾਰ ਨਾ ਆਉਣ।
ਹੂੰ
ਹੁਣ ਤਾਂ ਯੂਕੇ ਦੇ ਨਾਲ ਪਿੱਛੇ ਇੱਕ ਐਫਟੀਏ ਕੀਤਾ ਹੈਗਾ, ਇਸੇ ਤਰ੍ਹਾਂ ਦੇ ਐਫਟੀਏ ਨਾ ਜਿੰਨੀਆਂ ਸਾਰੀਆਂ ਲੀਡਿੰਗ ਮਾਰਕੀਟ ਹੈਗੀਆਂ, ਯੂਰਪੀਅਨ ਮਾਰਕੀਟ, ਈਈਸੀ ਵਗੈਰਾ ਹੈਗੀਆਂ, ਉੱਥੇ ਵੀ ਆਪਾਂ ਨੂੰ ਇਹ ਸੋਚਣਾ ਚਾਹੀਦਾ and we must be in a hurry to do all this.
ਹੂੰ ਹੂੰ
It has to be win-win situation.
ਜੀ।
ਮੈਂ ਇਹ ਨਹੀਂ ਕਹਿ ਰਿਹਾ ਕਿ America is not entitled to put tariff.
ਹੂੰ
They are, but then it has to be you know equitable.
ਬਿਲਕੁਲ।
It is not that you can penalize India simply because we are uh, importing uh, oil from uh, Russia.
ਹੂੰ ਹੂੰ
After all, we have to protect our economy. If you stop buying uh, oil from Russia today, uh, the uh, cost of this oil will become hundred dollars a barrel or more even.
ਹੂੰ ਹੂੰ ਹੂੰ
So where do you go then? So ਦੂਸਰਾ ਹੈ ਕਿ ਮੈਂ ਇਹ ਸੋਚ ਰਿਹਾ ਕਿ ਇਸ ਇੰਡੀਅਨ ਸਿਚੁਏਸ਼ਨ ਸਿਚੁਏਸ਼ਨ ਦੇ ਵਿੱਚ even rupee is going to weaken, ਕਿਉਂਕਿ ਅਗਰ ਤੁਹਾਡੇ ਐਕਸਪੋਰਟ ਘਟਣਗੇ, ਯੂਐਸ ਨੂੰ ਘਟਣਗੇ, ਤੇ ਤੁਹਾਡਾ ਜਿਹੜਾ ਰੁਪੀ ਹੈਗਾ that will remain under pressure.
ਜੀ। ਓਕੇ। ਹੂੰ ਬਿਲਕੁਲ।
Even ਅੱਜ ਵੀ ਜਿਹੜਾ ਰੁਪੀ ਹੈਗਾ ਸਤਾਸੀ ਰੁਪਏ ਪੈਂਹਠ ਸੱਤਰ ਪੈਸੇ ਜੋ ਰੇਟ ਹੈ, ਉਹ ਵੀ ਹਾਲੇ ਥੋੜਾ ਆਰਬੀਆਈ ਦੀ ਇੰਟਰਵੈਂਸ਼ਨ ਦੀ ਵਜ੍ਹਾ ਨਾਲ ਰੁਕਿਆ ਹੋਇਆ ਹੈ।
ਹੂੰ ਹੂੰ
I am sure this will also you know become weak. Rupee ਥੋੜਾ ਵੀਕ ਹੁੰਦਾ, ਠੀਕ ਹੈ, there could be disadvantages, ਲੇਕਿਨ ਉਹਦੇ ਨਾਲ ਕੀ ਹੋਏਗਾ ਕਿ ਐਕਸਪੋਰਟ ਨੂੰ ਕੁਝ ਜ਼ਰੂਰ ਮਿਲੇਗੀ।
ਹੂੰ ਬਿਲਕੁਲ।
We will be able to perhaps you know push our exports to some some other country.
ਹੂੰ ਬਿਲਕੁਲ। ਤਾਂ ਇਹ ਸਨ ਸਾਡੇ ਨਾਲ ਵੀਕੇ ਗੋਇਲ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤਾਂ ਉਹ ਕਹਿੰਦੇ ਨੇ ਕਿ ਜਿੱਥੇ ਇੱਕ ਪਾਸੇ ਨੁਕਸਾਨ ਹੈ ਤਾਂ ਦੂਜੇ ਪਾਸੇ ਓਪਰਚੁਨਿਟੀ ਵੀ ਹੈ। ਅ, ਸਾਡੇ ਉਦਯੋਗਪਤੀਆਂ ਵਾਸਤੇ ਵੀ ਓਪਰਚੁਨਿਟੀ ਹੈ ਤੇ ਇੰਡੀਅਨ ਗਵਰਨਮੈਂਟ ਵਾਸਤੇ ਵੀ ਓਪਰਚੁਨਿਟੀ ਹੈ ਕਿ ਉਹ ਇਸ ਸਮੇਂ ਦੇ ਵਿੱਚ ਇੰਡਸਟਰੀ ਨੂੰ ਸਪੋਰਟ ਕਰਨ, ਕੋਈ ਅੱਛੀਆਂ ਪਾਲਿਸੀਜ਼ ਬਣਾਉਣ, ਜਿਸ ਦੇ ਨਾਲ ਇਸ ਓਪਰਚੁਨਿਟੀ ਨੂੰ ਗ੍ਰੈਬ ਕਰਕੇ ਜਿਹੜੇ ਸਾਡੇ ਇੰਡਸਟਰੀਅਲਿਸਟ ਨੇ ਉਹ ਸੈਲਫ ਸਫੀਸ਼ੀਐਂਟ ਜਿਹੜੇ ਹੋ ਸਕਣ, ਉਹਨਾਂ ਨੂੰ USA ਤੇ ਡਿਪੈਂਡ ਹੋਣ ਦੀ ਲੋੜ ਨਾ ਪਵੇ। ਤਾਂ ਵਧੇਰੇ ਅਪਡੇਟਸ ਸਾਨੂੰ ਜ਼ਰੂਰ। ਕੈਮਰਾਮੈਨ ਅ, ਬੰਟੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi, ਲੁਧਿਆਣਾ।